ਕਿਵੇਂ ਮਿੱਤਰੋ ਸਾਰੇ, ਆਪਣਾ ਨਵਾਂ ਵਲੌਗ। ਦਰਅਸਲ ਕਹਿੰਦਾ ਟਿਕ ਟਿਕ ਬਾਏ, ਟਿਕ ਟਿਕ ਬਾਏ।
ਟਿਕ ਟਿਕ ਬਾਏ। ਸਾਲੇ ਸ਼ੁਰੂ ਕਰਦੇ ਬਾਏ ਕਹਦੇ।
ਜੀ ਸ਼ੁਰੂ ਆਪਾਂ ਮਿੱਤਰੋ ਹੁਣ ਚੱਲੇ, ਗਰਾਊਂਡ ਦਾ ਟਾਈਮ ਹੋ ਗਿਆ, ਵੱਜ ਚੁੱਕਿਆ ਸਾਢੇ ਚਾਰ। ਮਿਹਨਤ ਲਾਉਣ ਦਾ ਪੂਰਾ ਟਾਈਮ, ਆਪਾਂ ਹੁਣ ਤੁਰੇ ਜਾਂਦੇ ਗਰਾਊਂਡ ਤੇ ਤੁਹਾਨੂੰ ਆ ਵਿਖਾਉਣੇ ਆ ਅਗਲੇ ਵਾਲੇ ਆਪਾਂ ਪਾ- ਆਪਣੇ ਨਹੀਂ ਮੈਂ ਕਿਸੇ ਹੀ ਆ,
ਤੇ ਆਪਣਾ ਆਪਾਂ ਨਾਂ ਹੀ ਲਿਆ ਉਹਦਾ।
ਆਪਾਂ ਨਾ ਹੀ ਲਿਆ ਆਪਦਾ। ਆ ਗਈ ਆ ਮਿੱਤਰੋ ਗਰਾਊਂਡ ਆਵੇ। ਐ ਐ ਗੱਡੀ ਦੀ ਆਵਾਜ਼ ਵਾ ਪੂਰੀ ਅਸਤਰ।
ਆਹ ਵੇਖੋ ਗੱਡੀ ਦੀ ਆਵਾਜ਼ ਟਰੱਕ ਦੀ।
ਆ ਗਿਆ ਮਿੱਤਰੋ ਗਰਾਊਂਡ। ਹੈਂ
ਕਰ ਉਹਨੂੰ ਮਾਂ ਨੂੰ ਆ ਚਿੱਟੀ ਤੋਂ ਨਾ ਬੰਦ ਕਰਦੀ ਕਿਤੇ।
ਆ ਗਿਆ, ਆ ਗਿਆ ਸਾਹਿਬ ਗਮ ਗਮ।
ਕੀ ਗੱਲ ਕੀ ਆ?
ਆਪਣਾ ਗੋਰਾ ਯਾਰ ਬੈਠਾ ਆ, ਗੋਰਾ ਯਾਰ, ਗੋਰਾ ਹੈਲੋ ਕਰਦੇ ਆ, ਕਰਦੇ ਬਾਏ ਕਰਦੀ ਗੋਰੇ ਨੂੰ।
ਹਾਏ ਹੈਲੋ। ਆ ਆ ਆ ਆ ਓ ਵੇਖੋ ਕੰਮ ਆ ਏ ਜਾਨਗਾ ਇਹਦੇ ਪਤਾ ਹੀ ਰਲਿਆ।
ਓ ਓ ਆ ਆ ਕੰਮ ਆਏ ਹੋਈ ਏ ਏ ਆ ਸ਼ੇਰਾ ਖੀਦੇ ਏ ਏ ਏ ਏ ਰ।
ਟੰਟਾ ਚੱਲ ਟੱਪ ਰਹਿਣਾ ਚੱਲ ਸੱਭਿਆ ਸਰਫੋ ਜੇ ਕਰੀ
ਚੱਲ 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 ਚੱਲ
ਟੰਟਨ
ਦੌੜਾ ਹੋ ਰਹੀਆਂ ਦੌੜ।
ਪਹਿਲਾਂ ਰੱਖ ਕੇ ਛੱਡ ਲਾ, ਰੱਖ ਲੈਂਦੇ ਮੁੜ ਕੇ ਵਾਰਾ ਛੱਡ ਦੇਣਗੇ।
ਪਹਿਲਾਂ ਰੱਖ ਲੈਂਦੇ, ਮੁੜ ਕੇ ਛੱਡ ਦਿੰਦੇ।
ਲਾਲੂ
ਸਾਹਮਣੇ ਨਹੀਂ ਆਉਂਦੀਆਂ ਇਹਨਾਂ ਨੂੰ। ਆਹੋ ਆਹੋ, ਛੱਡ ਦਿੰਦੇ ਮੁੜ ਕੇ। ਆਪਣੇ ਥਾਂ ਨਹੀਂ ਲੰਘੀ ਆਪਣੇ ਥਾਂ ਕਹੋ
ਯੋ ਯੋ ਆ ਵੇ ਗਾਂ ਕਾਓ ਦੀਦੀ ਮਾੜਾ ਆ ਚੁੱਕਾ ਹੈ।
ਆਪਣੇ ਨਹੀਂ।